ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਕਾਲੇਕੇ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਤਿੰਨੇ ਪਲੂਣ ਝੋਟੀਆਂ ਨੇ, ਤਿੰਨੇ ਸੱਜਰਾਂ ਨੇ। ਪੂਰੀ ਜਿਹੜੀ ਗੱਲਬਾਤ ਬਾਈ ਹਰਵਿੰਦਰ ਦੇ ਨਾਲ ਕਰਾਂਗੇ, ਪੂਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਮਿੱਤਰੋ ਕਰਦੇ ਹਾਂ ਸਾਂਝੀ। ਤਿੰਨੇ ਝੋਟੀਆਂ ਫੇਰ ਆਪਾਂ ਕਹਿੰਦੇ ਵੀ ਤਿੰਨੇ ਚੰਗੀਆਂ, ਤਿੰਨੇ ਸੱਜਰਾਂ ਨੇ ਤੇ ਤਿੰਨੇ ਚੰਗੀਆਂ ਨੇ। ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਉਂਦੇ ਜਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਆਪਾਂ ਤੁਹਾਨੂੰ ਜਾਣਕਾਰੀ ਵੀ ਦਿੰਦੇ ਜਾਵਾਂਗੇ। ਹਾਂਜੀ ਬਾਈ ਹਰਵਿੰਦਰ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋ ਠੀਕ ਹੋ ਜੀ?
ਬਹੁਤ ਵਧੀਆ ਜੀ।
ਤੇ ਅੱਜ ਚਾਰ ਸੀ, ਇੱਕ ਦਾ ਤਾਂ ਸੌਦਾ ਹੋ ਗਿਆ ਹੈ?
ਇੱਕ ਸੌਦਾ ਹੋ ਗਿਆ ਜੀ, ਹਾਂ, ਸੁਬਾਹ ਤੁਹਾਡੇ ਆਉਣ ਤੋਂ ਪਹਿਲਾਂ, ਤੁਸੀਂ ਥੋੜਾ ਲੇਟ ਹੋ ਗਏ।
ਸੁਬਾਹ। ਓਕੇ, ਹੁਣ ਆਪਾਂ ਇਹਨਾਂ ਤਿੰਨਾਂ ਦੀ ਗੱਲ ਕਰੀਏ।
ਹਾਂਜੀ। ਹਾਂਜੀ।
ਸਭ ਤੋਂ ਪਹਿਲੇ ਨੰਬਰ ਤੇ ਇਹਦੀ ਕੀ ਡਿਟੇਲ ਹੈ ਜੀ?
ਤਿੰਨੇ ਹੀ ਭਲੂਣ ਝੋਟੀ ਹੈ।
ਓਕੇ, ਕਿੰਨੇ ਕਿੰਨੇ ਕੁ ਦਿਨ ਹੋ ਗਏ ਸੂਈਆਂ ਨੂੰ?
ਹਾਂ। ਆਹ ਤਾਂ ਕੱਲ੍ਹ ਹੀ ਸੂਈ ਹੈ ਜੀ ਰਾਤ ਇਹਦੀ, ਹਾਂ, 10 ਕੁ ਵਜੇ ਜੇਰ ਪਈ ਹੈ ਜੀ ਰਾਤ।
ਪਹਿਲੇ ਨੰਬਰ ਤੇ ਬੱਚਾ ਮਗਰ?
ਬੱਚਾ ਕੱਟਾ ਜੀ।
ਮਗਰ ਕੱਟਾ।
ਹਾਂਜੀ।
ਸਿੰਗਾਂ ਦੀ ਬਣਤਰ ਸੋਹਣੀ ਆ, ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ। ਕੱਲ ਰਾਤ ਸੂਈ ਹੈ, ਰਾਤ?
ਇਹ ਰਾਤ ਨਹੀਂ ਜੀ, ਦਿਨੇ ਸੂਪੀ ਦੀ ਹੈ, ਦੁਪਹਿਰੇ ਰਾਤ ਤਾਂ ਜੇਰ ਪਈ ਹੈ ਜੀ ਇਹਦੇ 9 ਵਜੇ।
ਓਕੇ, ਤੋਰ ਕੇ ਦਿਖਾ ਦਿਓ ਜੀ ਫਿਰ ਇੱਕ ਮਿੰਟ।
ਹਾਂਜੀ। ਇਹ ਤੇ ਤੋਰ ਕੇ।
ਸੋ ਕੱਲੇ ਕੱਲੇ ਪਸ਼ੂ ਦੀ ਮਿੱਤਰੋ ਆਪਾਂ ਡਿਟੇਲ ਦਿੰਦੇ ਜਾਵਾਂਗੇ। ਤਿੰਨੇ ਝੋਟੀਆਂ ਮਿੱਤਰੋ ਚੰਗੀਆਂ ਨੇ। ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਤੁਸੀਂ ਸੰਪਰਕ ਕਰਕੇ ਮਿੱਤਰੋ ਸੌਦਾ ਕਰ ਸਕਦੇ ਹੋ। ਤੇ ਜੇਕਰ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 ਤੇ 82124। ਪਹਿਲੇ ਨੰਬਰ ਤੇ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪੂਰੇ ਥਣ ਲੇਵੇ ਦੀ ਪੂਰੀ ਸਾਫ਼ ਤੇ ਹਵਾਨਾ ਬਹੁਤ ਸੋਹਣਾ ਬਣਾਇਆ ਵਾ। ਮੋੜ ਲਓ। ਕੱਦ ਕਾਠ ਵੀ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਸੋਹਣਾ ਕੱਦ ਕਾਠ ਹੈ ਪਹਿਲਣਾਂ ਦੇ ਹਿਸਾਬ ਦੇ ਨਾਲ। ਚੱਲ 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 ਚੱਲ।
ਬਾਕੀ ਡਾਕਟਰ ਸਾਹਿਬ, ਸੀਲ ਠੰਡੀ ਇੰਨੀ ਹੈ, ਤੁਸੀਂ ਐਂ ਲਾ ਲਓ ਵੀ ਤੇ ਪੈਸੇ ਦੀ ਵੀ ਪ੍ਰੋਬਲਮ ਨਹੀਂ ਨਾ, ਬਿਲਕੁਲ ਨਹੀਂ, ਕੋਈ ਗੱਲ।
ਓਕੇ, ਕਿਸੇ ਤਰ੍ਹਾਂ ਦੀ ਕਮੀ ਨਹੀਂ। ਠੀਕ ਹੈ। ਇਹ ਮਗਰ ਕੱਟਾ, ਕੱਲ ਸੂਈ ਆ ਸਮਝ।
ਹਾਂਜੀ।
ਤੇ ਰੇਟ ਕੀ ਕਰਤਾ ਜਿਹਦਾ ਆਪਾਂ?
ਰੇਟ ਜੀ ਅਸੀਂ ਲੈਣ ਦੇਣ ਹੀ ਲੈਣਾ ਬਸ, 1,25,000।
ਠੀਕ ਹੈ, 1.25।
ਹਾਂ, ਰੇਟ ਆਪਾਂ 30 ਕਰਾ ਲਓ, 35 ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ, 1.25 ਦੀ ਝੋਟੀ ਦੇਣੀ ਹੈ।
1,25 ਝੋਟੀ ਦੇ ਦਿਆਂਗੇ। ਹਾਂ।
ਠੀਕ ਹੈ। ਹੁਣ ਦੂਜੇ ਨੰਬਰ ਤੇ ਜੀ, ਹਨਾ, ਇਹ ਕਦੋਂ ਕੁ ਦੀ ਸੂਈ ਆ?
ਹਾਂਜੀ। ਇਹਨੂੰ ਹੋ ਗਏ 6-7 ਦਿਨ।
ਮਗਰ ਬੱਚਾ?
ਕੱਟਾ ਜੀ।
ਇਹਦੇ ਵੀ ਮਗਰ ਕੱਟਾ। ਠੀਕ ਹੈ।
ਹਾਂਜੀ, ਇਹ 3 ਤਰੀਕ ਨੂੰ ਸੂਈ।
3 ਤਰੀਕ ਦੀ ਸੂਈ ਆ। ਕੱਦ ਕਾਠ ਮਿੱਤਰੋ ਸੋਹਣਾ, ਥਣਲੇ ਵੀ ਦੀ ਪੂਰੀ ਸਾਫ਼, ਫਿਕਸ ਹਵਾਨੇ ਦੀ ਆ।
ਹਾਂਜੀ।
ਕਿੰਨਾ ਕੁ ਜਿਹੜਾ ਦੁੱਧ ਤਿਆਰ ਹੋ?
ਇਹ ਬੌਲੇ ਹੀ ਹੈ ਜੀ, 9 ਲੀਟਰ ਮੰਨ ਲਓ ਜੀ ਬਸ।
ਠੀਕ ਆ, 9 ਲੀਟਰ।
ਹਾਂ, ਅਸਲ ਤਾਂ ਦੁੱਧ 15 ਦਿਨਾਂ ਤੇ ਬਣਦਾ ਜੀ ਫਿਰ।
ਹਾਂ, ਦੁੱਧ ਤਾਂ ਜਦੋਂ ਕੜ ਚੱਲਦਾ ਹਨਾ।
ਹਾਂਜੀ।
ਤੇ ਜਿਹੜੇ, ਹਾਂਜੀ,
22 22 ਦਿਨਾਂ 'ਚ ਕਲੀਅਰ ਹੋ ਜਾਂਦਾ ਜੀ ਦੁੱਧ, 6-7 ਦਿਨਾਂ ਦਾ ਤਾਂ ਫਿਰ।
ਹਾਂ, ਥਣਲੇ ਵੀ ਦੀ ਪੂਰੀ ਸਾਫ ਆ ਨਾ?
ਥਣ ਲੇਵੇ ਦੀ ਸਾਡੀ ਗਰੰਟੀ ਹੈ ਜੀ।
ਓਕੇ।
ਭਾਰ ਬੋਲ ਸਭ ਕੰਮ ਕੋਈ ਸਿੱਟਾ ਕਿਸੇ ਵੀ ਗੱਲ ਦੀ ਪ੍ਰੋਬਲਮ ਨਹੀਂ, ਦੋ ਡੰਗ ਚੋ ਕੇ ਲੈ ਕੇ ਜਾਵੇ ਜੀ ਕੋਈ।
ਕੋਈ ਸਿੱਟਾ ਸਰਲਾ ਕੋਈ ਕਿਸੇ ਚ? ਠੀਕ ਹੈ।
ਹਾਂਜੀ।
ਇਹਦਾ ਫਿਰ ਰੇਟ ਆਪਾਂ ਕੀ ਕਰਤਾ ਜੀ?
ਇਹਦਾ ਰੇਟ 1,30,000 ਜੀ।
1.30।
ਹਾਂਜੀ।
ਓਕੇ।
ਰੇਟ ਜਿਹੜਾ ਉਹ ਡਾਕਟਰ ਸਾਹਿਬ ਲੈਣ ਦੇਣ ਵਾਲਾ ਹੀ ਆ।
ਠੀਕ ਆ, ਠੀਕ ਆ।
ਹਾਂ, ਕੋਈ ਖਾਣ।
ਪੱਕੇ ਜਿਹੇ ਰੇਟ ਆ।
ਹਾਂਜੀ ਹਾਂਜੀ।
ਕੁੰਡੀ ਝੋਟੀ ਆ ਮਿੱਤਰੋ, ਕੱਦ ਕਾਠ ਫੁੱਲ ਸੋਹਣਾ, ਥਣਲੇ ਵੀ ਦੀ ਪੂਰੀ ਸਾਫ ਹੈ। ਹੁਣ ਤੀਜੇ ਨੰਬਰ ਤੇ ਇਹ ਵੀ ਕੁੰਡੀ ਝੋਟੀ ਹੈ ਹਨਾ?
ਹਾਂਜੀ।
ਇਹਦਾ ਸੂਆ ਜੀ?
ਇਹਦਾ ਸੂਆ ਪਹਿਲਾ ਜੀ, ਇਹਦੇ ਮਗਰ ਕੱਟੀ ਹੈ ਜੀ।
ਇਹਦਾ ਵੀ ਪਹਿਲਾ। ਇਹਦੇ ਮਗਰ ਕੱਟੀ ਆ, ਉਹਨਾਂ ਮਗਰ ਦੋਨਾਂ ਮਗਰ ਕੱਟਿਆ ਹਨਾ?
ਹਾਂਜੀ ਹਾਂਜੀ।
ਕੱਦ ਕਾਠ ਇਹਦਾ ਵੀ ਚੰਗਾ ਹਨਾ?
ਦੋਨੇ ਇੱਕ ਦਿਨ ਦੀਆਂ ਸੂਈਆਂ ਹੋਈਆਂ ਜੀ।
ਓਕੇ। ਇਹਦੇ ਥੱਲੇ ਬੋਲਾ ਕਿੰਨਾ ਕਰਕੇ?
ਇਹਦੇ ਥੱਲੇ ਵੀ 8-9 ਲੀਟਰ ਹੈ ਜੀ।
ਓਕੇ।
ਹਾਂਜੀ ਹਾਂਜੀ।
ਮੰਨ ਲਾ ਵੀ 10 11 ਕਰ ਜਾਣਗੀਆਂ ਹਨਾ?
ਕਰ ਜਾਣਗੇ, ਕਰ ਜਾਣਗੇ, ਕਰ ਜਾਣਗੇ। ਜੇ ਹੁਣ ਐਡੇ ਵਜਨ ਵਾਲੀ ਦੁੱਧ ਤੇ ਹੋਰ ਕਿਹੜੀ ਦੂ?
ਤੋਰੋ ਜੀ।
ਤੋਰ ਦੇ ਵੀਰੇ।
ਸੋਹਣੇ ਕੱਦ ਕਾਠ ਆ ਮਿੱਤਰੋ, ਥਣਲੇ ਵੀ ਦੀਆਂ ਤਿੰਨੇ ਸਾਫ ਨੇ। ਇਹਦੇ ਮਗਰ ਕੱਟੀ ਆ ਤੇ ਉਹਨਾਂ ਦੇ ਮਗਰ ਦੋਨਾਂ ਮਗਰ ਕੱਟੇ ਆ। ਰੇਟ ਆ ਜਿਹੜੇ ਫਿਕਸ ਜਿਹੇ ਰੇਟ ਆ, ਕੋਈ ਜ਼ਿਆਦੇ ਨਹੀਂ ਤੇ ਪਹਿਲਣਾਂ ਦੇ ਹਿਸਾਬ ਦੇ ਨਾਲ। ਮੋੜ ਲਈ। ਸਿੰਗਾਂ ਦੀ ਬਣਤਰ ਬਹੁਤ ਕੁੰਡੇ ਸਿੰਗ। ਇਹਦਾ ਫਿਰ ਆਪਾਂ ਕੀ ਕਰਤਾ ਰੇਟ ਜੀ?
ਇਹਦਾ ਮੁੱਲ ਡਾਕਟਰ ਸਾਹਿਬ 1.5 ਲੱਖ ਰੁਪਈਆ ਲੱਗ।
ਡੇਢ।
ਹਾਂਜੀ।
ਮਾਣ ਤਾਣ?
ਮਾਣ ਤਾਨ ਕਰਨੇ ਪਊ ਜੋ ਤੁਸੀਂ ਆ ਗਏ ਜੀ।
ਠੀਕ ਹੈ।
ਹਾਂਜੀ।
ਫੋਨ ਨੰਬਰ ਦੱਸ ਦਿਓ ਫਿਰ।
ਫੋਨ ਨੰਬਰ 95926 09062।
ਹਾਂਜੀ। 9592609062 ਬਾਈ ਦਾ ਫੋਨ ਨੰਬਰ ਹੈ ਤੇ ਪਿੰਡ ਕਾਲੇਕੇ ਆ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ।
ਧਨੌਲੇ ਤੋਂ 6 ਕਿਲੋਮੀਟਰ ਦੂਰ ਪਿੰਡ ਹੈ ਜੀ ਆਪਣਾ।
ਧਨੌਲੇ ਤੋਂ, ਬਰਨਾਲੇ ਤੋਂ।
ਬਰਨਾਲੇ ਤੋਂ 20 ਜੀ, ਧਨੌਲੇ ਤੋਂ 6, ਦੀਪਕ ਢਾਬੇ ਤੋਂ ਪੂਰਾ 6 ਕਿਲੋਮੀਟਰ ਘਰ ਹੈ ਜੀ ਆਪਣਾ।
ਓਕੇ। ਓਕੇ ਜੀ, ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਤਿੰਨੇ ਨਗਾਂ ਦੇ ਵਿੱਚੋਂ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ।